ਇਸ ਸਾਲ ਦੇ ਸਰਦ ਰੁੱਤ ਇਜਲਾਸ ਦੇ ਵਿੱਚ ਜੋ ਕੁਝ ਵਾਪਰ ਰਿਹਾ ਹੈ, ਉਹ ਇੱਕ ਕਹਾਵਤ ਵੱਲ ਇਸ਼ਾਰਾ ਕਰ ਰਿਹਾ। ਕਹਾਵਤ ਹੈ, ਜਿਸ ਕੀ ਲਾਠੀ ਉਸ ਕੀ ਭੈਂਸ। ਔਰ ਉਹ ਲਾਠੀ ਭਾਵੇਂ ਫਿਰ ਸਹੀ ਲਈ ਵਰਤੀ ਜਾਵੇ ਜਾਂ ਫਿਰ ਗਲਤ ਵਾਸਤੇ, ਉਹ ਜਿਸ ਦੀ ਲਾਠੀ ਹੁੰਦੀ ਹੈ ਤੇ ਭੈਂਸ ਉਹਦੀ ਹੀ ਹੁੰਦੀ ਹੈ। ਖੈਰ, ਇਹ ਕਹਾਵਤ ਇਸ ਲਈ ਕਹੀ ਗਈ ਹੈ ਕਿਉਂਕਿ ਹਾਲ ਹੀ ਦੇ ਵਿੱਚ ਇੱਕ ਨਵਾਂ ਹੁਕਮ ਸੁਣਾ ਦਿੱਤਾ ਗਿਆ। ਲੰਘੇ ਦਿਨ 78 ਦੇ ਕਰੀਬ MPs ਮੁਅੱਤਲ ਕਰ ਦਿੱਤੇ ਗਏ। ਇਹਨਾਂ ਦੇ ਵਿੱਚੋਂ Lok Sabha ਤੇ ਰਾਜ ਸਭਾ ਦੋਵਾਂ ਦੇ ਵਿੱਚੋਂ MPs ਜਿਹੜੇ ਨੇ ਉਹ ਮੁਅੱਤਲ ਹੋਏ ਨੇ ਔਰ ਖਾਸ ਕਰਕੇ ਕਾਂਗਰਸ ਤੇ DMK ਦੇ ਵਿੱਚੋਂ ਮੁਅੱਤਲ ਹੋਏ ਨੇ। ਇਹ ਮਾਮਲਾ ਉਹੀ ਹੈ, ਸੰਸਦ ਦੇ ਵਿੱਚ ਸੰਨ ਦਾ ਮਾਮਲਾ ਹੈਗਾ, ਸੰਸਦ ਦੀ ਸੁਰੱਖਿਆ 'ਚ ਸੰਨ ਦਾ ਮਾਮਲਾ ਹੈਗਾ, ਜਿਸ ਦੇ ਵਿੱਚ ਬਾਹਰੋਂ ਕੁਝ ਘੁਸਪੈਠੀਏ ਅੰਦਰ ਆਉਂਦੇ ਨੇ ਤੇ ਉਹਨਾਂ ਦੇ ਵੱਲੋਂ ਹੰਗਾਮਾ ਕੀਤਾ ਜਾਂਦਾ। ਉਸ ਤੋਂ ਬਾਅਦ ਸੰਸਦ ਦੇ ਅੰਦਰ ਐਸਾ ਹੰਗਾਮਾ ਮਚਦਾ ਹੈ ਕਿ ਪਹਿਲਾਂ 14 ਤੇ ਹੁਣ 78, ਯਾਨੀ ਕਿ ਕੁੱਲ ਮਿਲਾ ਕੇ 92 MPs ਜਿਹੜੇ ਨੇ ਉਹ ਮੁਅੱਤਲ ਕਰ ਦਿੱਤੇ ਗਏ ਨੇ। 100 ਦੇ ਕਰੀਬ MPs ਨੂੰ ਮੁਅੱਤਲ ਕਰ ਦਿੱਤਾ ਗਿਆ। ਇਹਨਾਂ ਦੇ ਵਿੱਚ ਕਈ MPs ਦੇ ਕੇਸਿਸ ਇੱਦਾਂ ਦੇ ਨੇ ਜਿਨ੍ਹਾਂ ਦੇ ਕੇਸਿਸ ਖਾਸ ਕਰਕੇ ਸਤਕਾਰ ਕਮੇਟੀ ਦੇ ਕੋਲ ਭੇਜ ਦਿੱਤੇ ਗਏ ਨੇ ਔਰ ਇਸੇ ਨੂੰ ਲੈ ਕੇ ਹੁਣ ਵਿਵਾਦ ਭਖਿਆ ਹੋਇਆ। ਲੰਘੇ ਦਿਨੀ 78 ਦੇ ਕਰੀਬ MPs ਮੁਅੱਤਲ ਕਰ ਦਿੱਤੇ ਗਏ, ਜਿਨ੍ਹਾਂ ਦੇ ਵਿੱਚੋਂ 33 Lok Sabha ਤੇ ਰਹਿੰਦੇ ਬਾਕੀ ਦੇ ਰਾਜ ਸਭਾ ਦੇ ਵਿੱਚ ਸ਼ਾਮਿਲ ਸਨ, ਯਾਨੀ ਕਿ 45 ਦੇ ਕਰੀਬ ਰਾਜ ਸਭਾ ਦੇ MPs ਸਨ ਜਿਨ੍ਹਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਜਦੋਂ 14 ਮੁਅੱਤਲ ਕੀਤੇ ਜਾਂਦੇ ਨੇ, ਜਿਨ੍ਹਾਂ ਦੇ ਵਿੱਚ DMK ਦੇ ਡੈਰਿਕ ਓਬਰਾਇਨ ਵੀ ਸ਼ਾਮਿਲ ਹੁੰਦੇ ਨੇ, ਉਹਨਾਂ ਦੇ ਵਿੱਚ ਇੱਕ ਰਾਜ ਸਭਾ ਅਤੇ ਬਾਕੀ ਦੇ 13 Lok Sabha ਦੇ ਹੁੰਦੇ ਨੇ, ਜਦਕਿ ਹੁਣ 33 Lok Sabha ਤੇ 45 ਦੇ ਕਰੀਬ ਰਾਜ ਸਭਾ MPs ਮੁਅੱਤਲ ਕਰ ਦਿੱਤੇ ਗਏ ਨੇ। ਹੰਗਾਮਾ ਲਗਾਤਾਰ ਹੁੰਦਾ ਆ। ਹੰਗਾਮਾ ਇਸ ਕਰਕੇ ਹੁੰਦਾ ਹੈ ਕਿਉਂਕਿ ਬਾਰ-ਬਾਰ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਬਿਆਨ ਦੀ ਮੰਗ ਕੀਤੀ ਜਾ ਰਹੀ ਹੁੰਦੀ ਹੈ ਕਿ ਗ੍ਰਹਿ ਮੰਤਰੀ ਅਮਿਤ ਸ਼ਾਹ ਆ ਕੇ ਬਿਆਨ ਦੇਣ, ਇਸ ਮਾਮਲੇ ਨੂੰ ਲੈ ਕੇ ਬਿਆਨ ਦਿੱਤਾ ਜਾਵੇ ਗ੍ਰਹਿ ਮੰਤਰੀ ਵੱਲੋਂ। ਤੇ ਇਸੇ ਮੰਗ ਨੂੰ ਲੈ ਕੇ ਜਦੋਂ ਵਿਰੋਧ ਪ੍ਰਦਰਸ਼ਨ ਕੀਤਾ ਜਾ ਰਿਹਾ ਹੁੰਦਾ, ਹੱਥ ਦੇ ਵਿੱਚ ਤਖਤੀਆਂ ਫੜੀਆਂ ਹੁੰਦੀਆਂ ਨੇ, ਤੇ ਉਦੋਂ ਹੀ ਲੰਘੇ ਦਿਨ ਮੁਅੱਤਲ ਕਰ ਦਿੱਤੇ ਜਾਂਦੇ ਨੇ 78 ਹੋਰ MPs ਔਰ ਖਾਸ ਕਰਕੇ ਕਾਂਗਰਸ ਤੇ DMK ਦੇ MPs ਇਸ ਦੇ ਵਿੱਚ ਸ਼ਾਮਿਲ ਨੇ, ਉਹਨਾਂ ਨੂੰ ਮੁਅੱਤਲ ਕੀਤਾ ਗਿਆ। ਹੁਣ ਵਿਰੋਧੀ ਪਾਰਟੀਆਂ ਦੇ MPs ਜਿਹੜੇ ਮੁਅੱਤਲ ਕੀਤੇ ਨੇ ਜਾਂ ਫਿਰ ਜਿਹੜੇ ਅੰਦਰ ਨੇ, ਉਹ ਸਾਫ਼ ਇਲਜ਼ਾਮ ਲਾ ਰਹੇ ਨੇ ਕਿ ਕੇਂਦਰ ਸਰਕਾਰ ਹੁਣ ਸਿਰਫ ਇਹ ਚਾਹੁੰਦੀ ਹੈ ਕਿ ਵਿਰੋਧੀ ਧਿਰਾਂ ਦਾ ਕੋਈ MP ਸੰਸਦ ਦੇ ਵਿੱਚ ਮੌਜੂਦ ਨਾ ਹੋਵੇ, ਤਾਂ ਕਿ ਜਿਹੜੇ ਕਾਨੂੰਨ ਪਾਸ ਕਰਨਾ ਚਾਹੁੰਦੀ ਹੈ ਕੇਂਦਰ ਸਰਕਾਰ, ਉਹ ਬਿਨਾਂ ਕਿਸੇ ਬਹਿਸ ਦੇ ਪਾਸ ਕੀਤੇ ਜਾਣ। ਨਾਲ ਦੀ ਨਾਲ ਇਸ ਮਾਮਲੇ ਨੂੰ ਲੈ ਕੇ ਵੱਖ-ਵੱਖ ਵਿਰੋਧੀ ਧਿਰਾਂ ਦੇ MPs ਦਾ ਸਾਫ਼ ਦਾਅਵਾ ਸੀ ਕਿ ਇਹ ਸਾਫ਼-ਸਾਫ਼ ਜਮਹੂਰੀਅਤ ਦੀ ਉਲੰਘਣਾ ਆ, ਡੈਮੋਕ੍ਰੇਸੀ ਦੀ ਉਲੰਘਣਾ ਆ ਔਰ ਇਸ ਆਧਾਰ ਦੇ ਉੱਤੇ ਹੁਣ ਕੇਂਦਰ ਸਰਕਾਰ ਦਾ ਵਿਰੋਧ ਕੀਤਾ ਜਾ ਰਿਹਾ। ਲੰਘੇ ਦਿਨ ਜਦੋਂ ਇਹ ਵਿਵਾਦ ਭਖਿਆ ਸੀ ਤੇ ਸਦਨਾਂ ਦੀਆਂ ਕਾਰਵਾਈਆਂ ਵਿੱਚ ਅੜਚਨ ਪੈਦਾ ਹੋਈ, ਸਦਨਾਂ ਨੂੰ ਮੁਅੱਤਲ ਕੀਤਾ ਗਿਆ, ਲਗਾਤਾਰ ਮੁਅੱਤਲ ਕੀਤਾ ਜਾਂਦਾ ਰਿਹਾ, ਪਰ ਹੁਣ ਲੰਘੇ ਦਿਨ MPs ਹੀ ਮੁਅੱਤਲ ਕਰ ਦਿੱਤੇ ਨੇ। ਤੁਹਾਨੂੰ ਦੱਸ ਦਈਏ ਕਿ ਇੱਕ ਦਿਨ ਦੇ ਅੰਦਰ ਸਭ ਤੋਂ ਵੱਧ MPs ਮੁਅੱਤਲ ਜਿਹੜੇ ਕੀਤੇ ਗਏ ਨੇ ਲੰਘੇ ਦਿਨ ਦੇ ਵਿੱਚ ਔਰ 78 ਦੇ ਕਰੀਬ MPs ਮੁਅੱਤਲ ਕਰ ਦਿੱਤੇ ਗਏ। ਗਿਣਤੀ ਵੱਧ ਕੇ 92 ਦੇ ਕੋਲ ਪਹੁੰਚ ਗਈ ਹੈ, 92 MPs ਮੁਅੱਤਲ ਕਰ ਦਿੱਤੇ ਗਏ ਨੇ।
ਜਿਨ੍ਹਾਂ ਦੇ ਵਿੱਚ ਪਹਿਲਾਂ 14 MPs ਮੁਅੱਤਲ ਕੀਤੇ ਨੇ ਤੇ ਹੁਣ ਲੰਘੇ ਦਿਨ ਜਿਹੜੇ 78 ਕੀਤੇ ਗਏ ਨੇ, ਉਹ ਇਸ ਦੇ ਵਿੱਚ ਸ਼ਾਮਿਲ ਨੇ। ਖੈਰ, ਇਸ ਪੂਰੇ ਮਾਮਲੇ ਨੂੰ ਲੈ ਕੇ ਕੇਂਦਰ ਸਰਕਾਰ ਦੇ ਉੱਤੇ ਹੁਣ ਤਿੱਖੇ ਇਲਜ਼ਾਮ ਲੱਗਦੇ ਨਜ਼ਰ ਆ ਰਹੇ ਨੇ। ਵਿਰੋਧੀ ਧਿਰਾਂ ਦੇ ਲੀਡਰ ਸਾਫ਼ ਕਹਿ ਰਹੇ ਨੇ ਕਿ ਜਮਹੂਰੀ ਹੱਕਾਂ ਦੀ ਉਲੰਘਣਾ ਹੋ ਰਹੀ ਹੈ, ਸੰਸਦ ਦੇ ਵਿੱਚ ਕੇਂਦਰ ਦਾ ਕਾਨੂੰਨ ਚਲਾਉਣ ਦੇ ਵਾਸਤੇ ਸਭ ਕੁਝ ਕੀਤਾ ਜਾ ਰਿਹਾ ਆ, ਵਿਰੋਧੀ ਪਾਰਟੀਆਂ ਦੇ ਉੱਤੇ ਦਬਾਅ ਬਣਾਉਣ ਲਈ ਸਭ ਕੁਝ ਕੀਤਾ ਜਾ ਰਿਹਾ, ਕਿਉਂਕਿ ਜੇ ਵਿਰੋਧੀ ਪਾਰਟੀਆਂ ਦੇ MPs ਹੋਣਗੇ ਹੀ ਨਹੀਂ, ਫਿਰ ਬਿਨਾਂ ਬਹਿਸ ਦੇ ਕਾਨੂੰਨ ਪਾਸ ਕੀਤੇ ਜਾ ਸਕਣਗੇ। ਇਸ ਪੂਰੇ ਸਰਦਰੁੱਤ ਦੇ ਵਿੱਚ ਇਹਨਾਂ 92 MPs ਨੂੰ ਬੈਠਣ ਦੀ ਇਜਾਜ਼ਤ ਹੁਣ ਨਹੀਂ ਦਿੱਤੀ ਜਾਵੇਗੀ, ਯਾਨੀ ਕਿ ਇਸ ਸੈਸ਼ਨ ਦੌਰਾਨ ਉਹਨਾਂ ਨੂੰ ਮੁਅੱਤਲ ਕਰ ਦਿੱਤਾ ਗਿਆ। ਖੈਰ, ਇਸ ਨੂੰ ਲੈ ਕੇ ਹੁਣ ਲੰਘੇ ਦਿਨ ਨਵੇਂ ਸੰਸਦ ਭਵਨ ਦੀਆਂ ਸੀੜੀਆਂ ਦੇ ਉੱਤੇ ਬੈਠ ਕੇ ਇਸ ਗੱਲ ਦਾ ਵਿਰੋਧ ਜਤਾਇਆ ਗਿਆ ਵਿਰੋਧੀ ਪਾਰਟੀਆਂ ਵੱਲੋਂ, ਵਿਰੋਧੀ ਧਿਰਾਂ ਦੇ MPs ਵੱਲੋਂ, ਔਰ ਇਸ ਵਿਰੋਧ ਤੋਂ ਬਾਅਦ ਸਖਤ ਸ਼ਬਦਾਂ ਦੇ ਵਿੱਚ ਇਸ ਗੱਲ ਦੀ ਨਿੰਦਾ ਕੀਤੀ ਗਈ ਹੈ। ਨਾਲੇ ਇਸ ਮਾਮਲੇ ਨੂੰ ਲੈ ਕੇ ਮੱਲਿਕਾਅਰਜੁਨ ਖੜਗੇ, ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਵੱਲੋਂ ਵੀ ਖਾਸ ਟਿੱਪਣੀ ਕੀਤੀ ਗਈ ਹੈ। ਉਹਨਾਂ ਨੇ ਵੀ ਇਸ ਨੂੰ ਜਮਹੂਰੀ ਹੱਕਾਂ ਦੀ ਉਲੰਘਣਾ ਦੱਸਿਆ ਔਰ ਨਾਲ ਦੀ ਨਾਲ ਕੇਂਦਰ ਸਰਕਾਰ ਦੀ ਇਹ ਸਾਜ਼ਿਸ਼ ਦੱਸਦੇ ਹੋਏ ਉਹਨਾਂ ਨੇ ਇੱਕ ਟਵੀਟ ਵੀ ਜਾਰੀ ਕੀਤਾ। ਖੈਰ, ਇਸ ਤੋਂ ਅਲਾਵਾ ਬਾਕੀ ਜੋ ਬਿਆਨ ਸਾਹਮਣੇ ਆਏ ਨੇ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ने अध्यक्ष जी को मालूम होगा, लेकिन हम लोगों को जो नॉलेज में आ रहा है, 32 से 33 विपक्ष के सांसदों को सस्पेंड किया गया है। मुझे लगता है आज की सरकार, भाजपा सरकार चाहती है विपक्ष विहीन सदन चले और प्रश्न पूछने के लिए कोई भी विपक्ष का व्यक्ति उनकी गलतियां बताने के लिए, उनकी गलत नीतियों को बताने के लिए प्रश्न पूछने वाला जो परंपरा है इस देश की, लोकतंत्र की, उसको खत्म करने का एक उदाहरण Lok Sabha में 47 MPs को, पूरे विपक्ष को सस्पेंड किया गया है और आज लगभग 32 से 33 राज्यसभा में सस्पेंड किया गया है। एक पहले डेरेक जी को किया गया था। मुझे लगता है 33 से 34 जो रूल अपोजिशन के सांसद हैं उनको आज सस्पेंड कर दिया गया। देखिए, ये भाजपा मॉडल है, ये मोदी साहब का मॉडल है, ये राजतंत्र का मॉडल है। अभी उन्होंने नया Parliament बदला है। मुझे लगता है कल की तारीख में विपक्ष विहीन जो सदन है वो चलाएंगे। हमें लगता है जिस सदन को हम एक परंपरा और इतिहास गवाह है कि ये देश की सबसे बड़ी पंचायत है जिसमें वाद विवाद होता है, जब से भाजपा की सरकार आई है उनका एक सूत्र कार्यक्रम है कि हिटलर शाही की तरह सरकार चलानी है जो विपक्ष विहीन होगी। विपक्ष को कोई भी अधिकार नहीं है आपसे प्रश्न पूछने का, चाहे इस सदन की सुरक्षा का मामला हो, चाहे यहाँ पे किसी भी बहुत महत्वपूर्ण प्रश्नों का मामला हो, किसी घोटाले का मामला हो, मणिपुर का घोटाला हो, चार चार लोग सदन के भीतर कूद जाते हैं लेकिन विपक्ष का मुंह बंद रहना चाहिए। आपको अधिकार नहीं है सरकार से पूछने का कि किस तरह की सुरक्षा की चूक हुई, आगे हम कितने सुरक्षित हैं, ये होम मिनिस्टर जवाब दे।
ये अधिकार अब विपक्ष से हमें लगता है मास लेवल पे जो पार्लियामेंटेरियन को सस्पेंड किया गया है, यही उदाहरण एग्जाम्पल दिया है भाजपा सरकार ने कि आज के बाद से विपक्ष किसी भी सवाल को नहीं पूछ सकता है और वो किसी भी सवाल का जवाब नहीं तो देंगे, अगर आप पूछेंगे तो आपको सस्पेंड कर दिया जाएगा, आपको हाउस से निकाल दिया जाएगा। ये लोकतंत्र की परंपरा के लिए बहुत बड़ा काला धब्बा है।
Subscribe to One India channel and never miss an update.